ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਭਾਰਤੀ ਜਨਤਾ ਪਾਰਟੀ ਦੀ ਬਹੁਤ ਹੀ ਵਧੀਆ ਪਰਫਾਰਮੈਂਸ ਰਹੀ ਹੈ। ਭਾਰਤੀ ਜਨਤਾ ਪਾਰਟੀ ਇੱਕ ਹਰਿਆਣਾ ਦੇ ਵਿੱਚ ਇਤਿਹਾਸਕ ਜਿੱਤ ਲਗਾਤਾਰ ਤੀਸਰੀ ਵਾਰ ਜਿੱਤ ਕੇ ਆਈ ਹੈ ਔਰ ਬਹੁਤ ਵੱਡੇ ਮਾਰਜਨ ਨਾਲ ਜਿੱਤ ਕੇ ਆਈ ਹੈ। ਇਹ ਤੋਂ ਪਤਾ ਲੱਗਦਾ ਕਿ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀਆਂ ਵਧੀਆ ਨੀਤੀਆਂ, ਲੋਕਾਂ ਦੀ ਡਿਵੈਲਪਮੈਂਟ ਔਰ ਹਰ ਇੱਕ ਨੂੰ ਨਾਲ ਲੈ ਕੇ ਚੱਲਣ ਦੀ ਜਿਹੜੀ ਉਹਨਾਂ ਦੀ ਸੋਚ ਹੈ, ਉਹ ਸੋਚ ਤੇ ਪਹਿਰਾ ਦਿੱਤਾ ਹੈ। ਤੇ ਜਿਹੜੇ ਨਾ ਪੱਖੀ ਹੈ, ਜਿਨ੍ਹਾਂ ਨੇ ਹਮੇਸ਼ਾ ਹੀ ਨੈਗੇਟਿਵ ਪ੍ਰਚਾਰ ਕਰਕੇ ਲੋਕਾਂ ਭਾਰਤ ਨੂੰ ਜਾਤੀਵਾਦ ਦੇ ਵਿੱਚ ਵੰਡ ਕੇ ਜਾਂ ਇੱਕ ਗਲਤ ਪ੍ਰੋਪਗੈਂਡਾ ਖੜਾ ਕਰਕੇ ਜਿਹੜੀ ਕੋਸ਼ਿਸ਼ ਸੀ, ਉਹਨੂੰ ਇੱਕ ਵੱਡਾ ਲਫੇੜਾ ਹੈ ਕਾਂਗਰਸ ਪਾਰਟੀ ਦੇ ਵੱਜਿਆ। ਆਉਣ ਵਾਲੇ ਟਾਈਮ ਦੇ ਵਿੱਚ ਲੋਕਾਂ ਨੇ ਜਵਾਬ ਦਿੱਤਾ ਹੈ ਕਿ ਨੈਗੇਟਿਵ ਕੁਛ ਨਹੀਂ ਹੈ, ਜੋ ਸੱਚ ਹੈ ਸੱਚ ਹੈ, ਉਹ ਸੱਚ ਰਹੇਗਾ। ਸੱਚ ਦੀ ਜਿੱਤ ਹੋਈ ਹੈ ਔਰ ਭਾਰਤੀ ਜਨਤਾ ਪਾਰਟੀ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਵਧਾਈ ਦੀ ਪਾਤਰ ਹੈ। ਮੈਨੂੰ ਪੂਰਨ ਉਮੀਦ ਹੈ ਕਿ ਜਿਵੇਂ ਇਹ ਚੱਲਿਆ, ਆਉਣ ਵਾਲੇ ਟਾਈਮ ਦੇ ਵਿੱਚ ਮਹਾਰਾਸ਼ਟਰ ਦਾ, ਅਹ, ਦਿੱਲੀ, ਪੰਜਾਬ, ਦਿੱਲੀ, ਹੋਰ ਸਾਰੇ ਜਿਹੜੀ ਹੈਗੇ ਇਹਨਾਂ ਸਟੇਟਾਂ ਦੇ ਵਿੱਚ ਕੰਪਲੀਟ ਜਿਹੜਾ ਹੈਗਾ ਹੈ, ਭਾਰਤੀ ਜਨਤਾ ਪਾਰਟੀ ਸਰਕਾਰ ਹੈ।
ਅੱਜ ਦੀ ਖੁਸ਼ੀ ਕਿਸ ਤਰ੍ਹਾਂ ਸਾਂਝੀ ਕੀਤੀ ਗਈ?
ਅੱਜ ਪਟਾਕੇ ਚੱਲ ਰਹੇ ਆ, ਬੜੇ ਖੁਸ਼ ਹੈ ਲੋਕ ਸਾਰੇ, ਬੜਾ ਲੱਡੂ ਵੰਡੇ ਜਾ ਰਹੇ ਆ, ਬਾਜ਼ਾਰਾਂ 'ਚ ਲੱਡੂ ਲੱਡੇ ਵੰਡੇ ਜਾ ਰਹੇ ਆ। ਆਮ ਜਨ ਪੰਜਾਬ ਦਾ ਖੁਸ਼ ਹੈ ਅੱਜ।
ਪੰਜਾਬ ਦਾ ਕਿਵੇਂ ਦੇਖਦੇ ਹੋ ਜੀ ਵਿਧਾਨ?
ਪੰਜਾਬ ਬਹੁਤ ਵੱਡੀ ਲੋਕਾਂ ਦੀ ਸੋਚ ਬਦਲੀ ਹੈ। ਸਾਰੇ ਪਿੰਡਾਂ ਦੇ ਵਿੱਚ ਸਾਨੂੰ ਵੋਟ ਪਈ ਹੈ, ਕਿਸਾਨ ਸਾਡੇ ਨਾਲ ਨੇ। ਹਰ ਪਿੰਡਾਂ ਦੇ ਵਿੱਚ ਸਾਡੇ ਮੈਂਬਰ ਪੰਚਾਇਤ ਜਿਹੜੇ ਹੈਗੇ ਆ, ਉਹ ਚੁਣੇ ਜਾ ਰਹੇ ਨੇ, ਸਰਬਸੰਮਤੀ ਨਾਲ ਚੁਣੇ ਜਾ ਰਹੇ ਨੇ। ਆਉਣ ਵਾਲੀ ਜਿਹੜੀ ਸਤਾਈ ਦੇ ਵਿੱਚ ਹੈ, ਬਹੁਤ ਵੱਡੇ ਮਾਰਜਨ ਨਾਲ ਭਾਰਤੀ ਜਨਤਾ ਪਾਰਟੀ ਜਿੱਤ ਗਿਆ।